ਹੈ। ਮੈਂ ਉਹਨੂੰ ਜਿਹੜਾ ਪੂਰੀ ਤਨਦੇਹੀ ਨਾਲ ਨਿਭਾਵਾਂਗਾ। ਜੋ ਵੀ ਪੱਤਰਕਾਰ ਭਾਈਚਾਰੇ ਨੂੰ ਮੁਸ਼ਕਲਾਂ ਪੇਸ਼ ਆਉਂਦੀਆਂ ਨੇ, ਉਹਨੂੰ ਦੂਰ ਕਰਨ ਲਈ ਦਿਨ ਰਾਤ ਮਿਹਨਤ ਕਰਾਂਗੇ ਤਤਪਰ ਹੋ ਕੇ। ਕਹਿਣਾ ਇਹੀ ਚਾਹਾਂਗਾ ਕਿ ਆਪਣਾ ਕੰਮ ਕਰੋ, ਇਮਾਨਦਾਰੀ ਸੱਚਾਈ ਦੇ ਨਾਲ ਕਰੋਗੇ ਤਾਂ ਕੋਈ ਵੀ ਤੁਹਾਨੂੰ ਚੈਲੰਜ ਨਹੀਂ ਕਰ ਸਕਦਾ। ਭਾਵੇਂ ਕਿ ਆਪਾਂ ਪੱਤਰਕਾਰ ਭਰਾ ਸਾਰੇ ਹਾਂ, ਕਈ ਤਰ੍ਹਾਂ ਦੀਆਂ ਫੀਲਡ ਦੇ ਵਿੱਚ ਆਪਾਂ ਨੂੰ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ, ਪਰ ਜਿੱਥੇ ਆਪਣਾ ਏਕਾ ਹੋਊਗਾ ਉੱਥੇ ਆਪਣੀ ਹਮੇਸ਼ਾ ਜਿੱਤ ਹੋਊਗੀ। ਸੋ ਮੈਂ ਇਹੀ ਅਪੀਲ ਕਰਾਂਗਾ ਸਾਰੇ ਮੇਰੇ ਭਰਾਵਾਂ ਨੂੰ ਕਿ ਰਲ ਮਿਲ ਕੇ ਚੱਲਿਆ ਕਰੋ, ਇਕੱਠੇ ਰਿਹਾ ਕਰੋ।
ਅੱਜ ਤੁਹਾਨੂੰ ਕਿਹੜੇ ਇਲਾਕੇ ਤੋਂ ਜਿਹੜਾ ਵਾ ਜ਼ਿੰਮੇਵਾਰੀ ਮਿਲੀ ਹੈ? ਤੁਸੀਂ ਕਿਵੇਂ ਉਹ ਜ਼ਿੰਮੇਵਾਰੀ ਨਿਭਾਓਗੇ ਤੇ ਕਿੰਨੇ ਸਾਥੀ ਤੁਹਾਡੇ ਨਾਲ ਆਏ ਨੇ, ਕਿੰਨੇ ਸਾਥੀ ਸ਼ਾਮਲ ਹੋਏ ਨੇ, ਕਿਹੜੀਆਂ ਕਿਹੜੀਆਂ ਸਾਥੀਆਂ ਨੂੰ ਜ਼ਿੰਮੇਵਾਰੀਆਂ ਮਿਲੀਆਂ?
ਦਲਜੀਤ, ਬਿਲਕੁਲ ਅੱਜ ਤਰਨਤਾਰਨ ਜ਼ਿਲ੍ਹੇ ਦੇ ਪ੍ਰਧਾਨ ਦੀ ਜ਼ਿੰਮੇਵਾਰੀ ਦਿੱਤੀ ਗਈ ਪ੍ਰਧਾਨ ਜੀ ਵੱਲੋਂ, ਤਾਂ ਇੱਕ ਦਾਨਿਸ਼ ਮੁੰਡੇ ਨੂੰ ਮੀਤ ਪ੍ਰਧਾਨ ਲਾਇਆ ਗਿਆ ਇੱਥੋਂ। ਖਡੂਰ ਸਾਹਿਬ ਤੋਂ ਮੇਰਾ ਸਾਥੀ ਮਨਪ੍ਰੀਤ ਮਣੀ, ਉੱਥੋਂ ਇਹਨਾਂ ਨੂੰ ਪ੍ਰਧਾਨ ਲਾਇਆ ਗਿਆ ਤੇ ਜਸਬੀਰ ਸਿੰਘ ਚੀਦਾ ਨੂੰ ਮੀਤ ਪ੍ਰਧਾਨ ਲਾਇਆ ਖਡੂਰ ਸਾਹਿਬ ਤੋਂ।
ਜੀ।
ਵੱਡੀ ਗਿਣਤੀ ਵਿੱਚ ਮੇਰੇ ਨਾਲ ਮੇਰੇ ਪੱਤਰਕਾਰ ਪੰਦਰਾਂ ਤੋਂ ਵੀਹ ਜਾਣੇ ਜਿਹੜੇ ਆਏ ਨੇ, ਸ਼ਮੂਲੀਅਤ ਕੀਤੀ ਹੈ। ਮੁਸ਼ਕਲਾਂ ਇਹ ਕਿਤੇ ਨਾ ਕਿਤੇ ਜਿਹੜੀ ਵੱਡੀ ਤਰਨਤਾਰਨ ਜ਼ਿਲ੍ਹੇ 'ਚ ਮੁਸ਼ਕਲ ਹੈ ਦਲਜੀਤ, ਇਹੀ ਹੈ ਕਿ ਪੀਲੇ ਕਾਰਡਾਂ ਨੂੰ ਲੈ ਕੇ ਕਿਤੇ ਨਾ ਕਿਤੇ ਅੜਿੱਕਾ ਚੱਲ ਜਾਂਦਾ ਹੈ ਕਿਤੇ ਸਮਾਗਮਾਂ ਦੇ ਵਿੱਚ।
ਚੱਲ ਜੀ ਜੀ ਜੀ।
ਤਾਂ ਉਹ ਸਰਕਾਰ ਨੂੰ ਵੀ ਚਾਹੀਦਾ ਵਾ ਕਿ ਜਿਹੜਾ ਪੱਤਰਕਾਰ ਹੈ, ਪੱਤਰਕਾਰ ਦੀ ਕਲਮ ਦੀ ਵੈਲਿਊ ਇੱਕੋ ਹੀ ਹੁੰਦੀ ਹੈ, ਚਾਹੇ ਆਪਾਂ ਆਨਲਾਈਨ 'ਚ ਕੰਮ ਕਰਦੇ ਹਾਂ ਜਾਂ ਟੀਵੀ ਚੈਨਲਾਂ 'ਚ ਕੰਮ ਕਰਦੇ ਹਾਂ। ਸਰਕਾਰ ਨੂੰ ਇਸ ਮਾਮਲੇ ਵੱਲ ਗੰਭੀਰਤਾ ਨਾਲ ਧਿਆਨ ਦੇਣਾ ਚਾਹੀਦਾ ਵਾ ਕਿ ਇਹ ਕੇਵਲ ਤੇ ਕੇਵਲ ਸਮਾਗਮਾਂ ਦੇ ਵਿੱਚ ਕਹਿ ਦਿੰਦੇ ਆ ਕਿ ਪੀਲੇ ਕਾਰਡਾਂ ਵਾਲੇ ਪੱਤਰਕਾਰ ਹੀ ਆਓ, ਦੂਜੇ ਪੱਤਰਕਾਰਾਂ ਨੂੰ ਅਸੀਂ ਪੱਤਰਕਾਰ ਨਹੀਂ ਮੰਨਦੇ। ਕਈ ਤਾਂ ਇੱਥੋਂ ਤੱਕ ਪੱਤਰਕਾਰਾਂ ਨੂੰ ਜਾਅਲੀ ਪੱਤਰਕਾਰ ਵੀ ਕਹਿ ਦਿੰਦੇ ਆ।
ਕਹਿ ਦਿੰਦੇ ਨੇ।
ਤੇ ਇਸ ਕਰਕੇ ਸਰਕਾਰ ਤੋਂ ਵੱਡਾ ਜਿਹੜਾ ਇੱਥੇ ਪੀਲੇ ਕਾਰਡਾਂ ਦਾ ਮੁੱਦਾ ਉਹ ਸਾਡੇ ਵੱਲੋਂ ਉਠਾਇਆ ਜਾਊਗਾ ਤੇ ਪ੍ਰਧਾਨ ਜਿਹੜੀ ਕਾਲ ਹੈ ਕਿ ਜਿਹੜਾ ਛੱਬੀ ਜਨਵਰੀ ਨੂੰ ਇਸ ਬਾਬਤ ਮੰਗ ਪੱਤਰ ਕੋਈ ਜਿਹੜਾ ਕੋਈ ਮੰਤਰੀ ਆਊਗਾ, ਮੁੱਖ ਮਹਿਮਾਨ, ਉਸ ਨੂੰ ਦਿੱਤਾ ਜਾਵੇਗਾ ਤੇ ਜਿਹੜਾ ਇਹ ਦਿੱਕਤ ਦਾ ਹੱਲ ਕੀਤਾ ਜਾਵੇ।
ਮੁੱਖ ਮਹਿਮਾਨ ਬਣ ਕੇ ਆਊਗਾ।
ਕਹਿਣਾ ਚਾਹੋਗੇ ਜਿਹੜੀ ਪੱਤਰਕਾਰਾਂ ਦੀ ਕਾਮੀ ਮੀਟਿੰਗ ਹੋਈ?
ਅੱਜ ਚੰਡੀਗੜ੍ਹ ਪੰਜਾਬ ਜਰਨਲਿਸਟ ਐਸੋਸੀਏਸ਼ਨ ਤਰਨਤਾਰਨ ਜ਼ਿਲ੍ਹੇ ਦੀ ਮੀਟਿੰਗ ਹੋਈ ਹੈ ਤੇ ਭਾਰੀ ਗਿਣਤੀ 'ਚ ਪੱਤਰਕਾਰਾਂ ਨੇ ਭਾਗ ਲਿਆ। ਇਹਦੇ ਵਿੱਚ ਪੱਤਰਕਾਰਾਂ ਨੂੰ ਦਰਪੇਸ਼ ਮੁਸ਼ਕਲਾਂ ਤੇ ਜਿਹੜੀ ਉਹ ਵਿਚਾਰ ਚਰਚਾ ਕੀਤੀ ਗਈ ਹੈ ਤੇ ਜਲਦੀ ਅਸੀਂ ਚਾਹੁੰਦੇ ਵੀ ਪੰਜਾਬ ਸਰਕਾਰ ਨਾਲ ਮਿਲ ਕੇ ਇਹਨਾਂ ਮੁਸ਼ਕਲਾਂ ਦਾ ਹੱਲ ਕੀਤਾ ਜਾਵੇ। ਜਿੱਥੇ ਜ਼ਿਲ੍ਹਾ ਪ੍ਰਸ਼ਾਸਨ ਦੀ ਗੱਲ ਹੋਊਗੀ, ਉੱਥੇ ਡੀਸੀ ਤੇ ਐਸਐਸਪੀ ਨੂੰ ਮਿਲਿਆ ਜਾਊਗਾ, ਲੇਕਿਨ ਸਾਡੀਆਂ ਪ੍ਰੋਬਲਮ ਸੁਣਨ ਵਾਲੇ ਪਿਛਲੇ ਤਿੰਨ ਸਾਲਾਂ ਤੋਂ ਕੋਈ ਸਰਕਾਰੀ ਅਧਿਕਾਰੀ ਤਿਆਰ ਨਹੀਂ ਗਾ। ਸਾਡੇ ਪੱਤਰਕਾਰ ਕੰਮ ਵੀ ਕਰਦੇ ਆ ਤੇ ਉਹਨਾਂ ਨੂੰ ਧੱਕੇ ਵੀ ਵੱਜਦੇ ਆ, ਤੇ ਜਿਹੜੇ ਉਹਦੇ ਸਰਕਾਰੀ ਕਾਰਡ ਬਣਦੇ ਤੇ ਉਹ ਕੁਝ ਚਹੇਤਿਆਂ ਨੂੰ ਛੱਡ ਕੇ ਬਾਕੀ ਵਿਚਾਰੇ ਰਹਿ ਜਾਂਦੇ। ਕੁਝ ਜੈਨੂਅਨ ਹੁੰਦੇ ਆ ਤੇ ਕੁਝ ਨੌਨ ਜੈਨੂਅਨ ਹੁੰਦੇ ਆ। ਅਸੀਂ ਇਹ ਸਰਕਾਰ ਕੋਲ ਮੰਗ ਕਰਦੇ ਵੀ ਜਿਹੜਾ ਬੰਦਾ ਵਰਕ ਕਰਦਾ ਵਾ, ਹਰ ਬੰਦਾ ਪੱਤਰਕਾਰ, ਜਿਹੜਾ ਬੰਦਾ ਕੰਮ ਕਰਦਾ ਵਾ, ਉਹਦਾ ਹਰ ਦਾ ਜਿਹੜਾ ਵਾ ਕਾਰਡ ਬਣਨਾ ਚਾਹੀਦਾ ਵਾ। ਤੇ ਫਿਰ ਕਿਹਾ ਜਾਂਦਾ ਵਾ ਜੋ ਸਰਕਾਰੀ ਫੰਕਸ਼ਨ ਹੁੰਦਾ ਵੀ ਸਿਰਫ ਪੀਲੇ ਕਾਰਡ ਵਾਲੇ ਤੇ ਐਕਰੀਡੇਸ਼ਨ ਕਾਰਡ ਵਾਲੇ ਹੋਣ, ਬਾਕੀ ਕੋਈ ਨਾ ਆਵੇ। ਜਿਹੜੇ ਤੀਹ ਤੀਹ ਸਾਲ ਹੋ ਗਏ ਪੱਤਰਕਾਰੀ ਕਰਦੇ ਨੇ, ਉਹਨਾਂ ਨੂੰ ਉਤੋਂ ਇਗਨੋਰ ਕੀਤਾ ਜਾਂਦਾ ਵਾ। ਇਸ ਕਰਕੇ ਸੰਬੰਧ ਇਸ ਕਰਕੇ ਅਸੀਂ ਸਰਕਾਰ ਦੇ ਖਿਲਾਫ ਛੱਬੀ ਜਨਵਰੀ ਨੂੰ ਬਕਾਇਦਾ ਤੌਰ ਤੇ ਇੱਥੇ ਜਿਹੜੀ ਆ ਪੁਲਿਸ ਲਾਈਨ ਦੇ ਵਿੱਚ ਇਹ ਸਮਾਗਮ ਹੁੰਦਾ, ਸਰਕਾਰੀ ਸਮਾਗਮ, ਉਹਦੇ ਵਿਰੋਧ ਦੇ ਵਿੱਚ ਪ੍ਰੋਟੈਸਟ ਕਰਾਂਗੇ ਤੇ ਉਹਦੇ ਤੋਂ ਨਿਕਲਣ ਵਾਲੇ ਸਿੱਟਿਆਂ ਲਈ ਜਿਹੜੀ ਸਰਕਾਰ ਤੇ ਜ਼ਿਲ੍ਹਾ ਪ੍ਰਸ਼ਾਸਨ ਜ਼ਿੰਮੇਵਾਰ ਹੋਏਗਾ।
ਪ੍ਰਧਾਨ ਜੀ, ਜੇ ਗੱਲ ਕੀਤੀ ਜਾਵੇ, ਜਿਹੜੇ ਨਾਮੀ ਪੱਤਰਕਾਰ ਵੀ ਆ, ਕਈਆਂ ਦੇ, ਅ, ਜੱਗ ਬਾਣੀ ਦੇ ਜਾਂ ਚੈਨਲਾਂ ਦੇ ਪੱਤਰਕਾਰ ਆ, ਨਾ ਤੇ ਡਾਇਰੀ ਦਿੱਤੀ ਜਾਂਦੀ ਆ, ਨਾ ਕਿਸੇ ਨੂੰ ਪੀਲਾ ਕਾਰਡ ਬਣਾਇਆ ਜਾਂਦਾ। ਉਹ ਪਹਿਲਾਂ ਜਿਹੜੇ ਪੀਲੇ ਕਾਰਡ ਬਣਦੇ ਸੀ ਪਹਿਲਾਂ, ਕੁਝ ਜਿਹੜਾ ਡੀਪੀਆਰ ਸਹੀ ਹੁੰਦਾ, ਹੁਣ ਡੀਪੀਆਰ ਕੋਈ ਸੁਣਦਾ ਹੀ ਨਹੀਂ ਗੱਲ। ਕੀ ਕਹਿਣਾ ਤੁਹਾਡੇ ਬਾਰੇ?
ਅੰਮ੍ਰਿਤਸਰ ਦੇ ਵਿੱਚ ਅਸੀਂ ਪ੍ਰੋਟੈਸਟ ਕੀਤਾ ਸੀ ਪਹਿਲਾਂ, ਇਹਨਾਂ ਕਾਰਡ ਕੁਝ ਚੰਦ ਬਣਾਏ ਸੀ, ਮੁੜ ਕੇ ਸਾਰੇ ਬਣਾਤੇ ਸੀ ਜਿਹੜੇ ਪਿਛਲੀ ਵਾਰ ਪਿਛਲੀ ਵਾਰ ਬਣੇ ਸੀਗੇ। ਇਸ ਕਰਕੇ ਜਦੋਂ ਤੁਸੀਂ ਇੱਥੇ ਪ੍ਰੋਟੈਸਟ ਕਰੋਗੇ, ਇੱਥੇ ਵੀ ਕਾਰਡ ਬਣਨਗੇ। ਜੇ ਨਾ ਬਣੂਗੇ ਤੇ ਡੀਪੀ ਤੇ ਉਹਦਾ ਰਾਜ ਨਹੀਂ ਹੈਗਾ ਜੋ ਮਰਜ਼ੀ ਕਰੀ ਜਾਵੇ ਇੱਥੇ। ਅਸੀਂ ਸਾਨੂੰ ਸਾਰੇ ਕੰਮ ਕਰਨੇ ਆਉਂਦੇ। ਜੇ ਉਹ ਕਹਿੰਦੇ ਮੇਰੀ ਬਦਲੀ ਕਰਾਓ ਤੇ ਕੋਈ ਗੱਲ ਨਹੀਂ, ਬਦਲੀ ਛੱਡ ਕੇ ਸਸਪੈਂਡ ਕਰਾਵਾਂਗੇ। ਬਦਲੀ ਕਰਾਉਣੀ ਕਿਹੜੀ ਗੱਲ ਹੈਗੀ ਆ?